ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕੁਦਰਤੀ ਆਫਤਾਂ ਤੇ ਹੁਣ ਕਿਹੜੀ ਕੁਦਰਤੀ ਆਫਤ ਦਾ ਡਰ ਜਿਹੜਾ ਉਹ ਵਿਗਿਆਨੀਆਂ ਨੂੰ ਸਤਾ ਰਿਹਾ। ਹੜ੍ਹ ਦੇਖ ਲਏ, ਭੂਚਾਲ ਦੇਖ ਲਏ, ਪਹਾੜ ਟੁੱਟਦੇ ਦੇਖ ਲਏ, ਗਲੇਸ਼ੀਅਰ ਪਿਘਲਦੇ ਦੇਖ ਲਏ, ਧਰਤੀ ਦੇ ਉੱਤੇ ਕੁਛ ਨਾ ਕੁਛ ਹੋ ਰਿਹਾ। ਹਰ ਸਾਲ ਕੋਈ ਨਾ ਕੋਈ ਆਫਤ ਇਨਸਾਨਾਂ ਨੂੰ ਚੈਨ ਨਾਲ ਸੌਣ ਨਹੀਂ ਦਿੰਦੀ। ਹੁਣ ਸਭ ਤੋਂ ਵੱਡਾ ਜਿਹੜਾ ਖਤਰਾ ਧਰਤੀ ਦੇ ਉੱਪਰ ਮੰਡਰਾ ਰਿਹਾ, ਉਹ ਦੇਖ ਕੇ ਵਿਗਿਆਨੀ ਵੀ ਹੈਰਾਨ ਹੋ ਚੁੱਕੇ ਨੇ। ਵਿਗਿਆਨੀ ਵੀ ਚਿੰਤਾ ਦੇ ਵਿੱਚ ਲੱਗੇ ਹੋਏ ਨੇ ਵੀ ਧਰਤੀ ਅੱਜ ਵੀ ਬਦਲ ਰਹੀ ਆ, ਅੱਜ ਵੀ ਆਪਣੀ ਬਣਾਵਟ ਦੇ ਵਿੱਚ ਫਰਕ ਪਾ ਰਹੀ ਆ। ਅਫਰੀਕਾ ਕੰਟੀਨੈਂਟ ਟੁੱਟ ਰਿਹਾ। ਇਹ ਕੋਈ ਮਜ਼ਾਕ ਨਹੀਂ, ਇਹ ਕੋਈ ਕਹਾਣੀ ਨਹੀਂ, ਇਹ ਅਸਲੀਅਤ ਆ। ਅਫਰੀਕਾ ਸੱਚਮੁੱਚ ਹੀ ਦੋ ਭਾਗਾਂ ਦੇ ਵਿੱਚ ਵੰਡਿਆ ਜਾ ਰਿਹਾ, ਜਿਸ ਨੂੰ ਈਸਟ ਅਫਰੀਕਨ ਰਿਫਟ ਕਹਿੰਦੇ ਨੇ। ਇੱਥੇ ਧਰਤੀ tectonic plates, Arabian plate, Nubian plate ਤੇ ਸੋਮਾਲੀ ਪਲੇਟ, ਇਹ ਇੱਕ ਦੂਜੇ ਤੋਂ ਦੂਰ ਖਿਸਕ ਰਹੀਆਂ ਨੇ, ਜਿਹਦੇ ਕਰਕੇ ਧਰਤੀ ਦੇ ਵਿੱਚ ਵੱਡੀਆਂ ਵੱਡੀਆਂ ਦਰਾੜਾਂ ਦਿਖਣ ਲੱਗ ਪਈਆਂ ਨੇ। ਬਹੁਤ ਵੱਡੇ ਵੱਡੇ ਪਹਾੜ ਧਰਤੀ ਦੇ ਵਿੱਚ ਦਿਖ ਰਹੇ ਨੇ। ਖਾਸ ਕਰਕੇ ਇਹ ਚੀਜ਼ ਕੀਨੀਆ, ਇਥੋਪੀਆ ਤੇ ਤੰਜ਼ਾਨੀਆ ਵਿੱਚ ਨਜ਼ਰ ਆ ਰਹੀ ਆ। ਕੁਝ ਸਾਲਾਂ ਬਾਅਦ ਅਫਰੀਕਾ ਪੂਰੇ ਤੌਰ ਦੇ ਉੱਪਰ ਦੋ ਭਾਗਾਂ ਦੇ ਵਿੱਚ ਵੰਡਿਆ ਜਾਊਗਾ। ਵਿਗਿਆਨੀਆਂ ਦਾ ਅੰਦਾਜ਼ਾ ਹੁਣ ਇੱਕ ਨਵਾਂ ਸਮੁੰਦਰ ਜਿਹੜਾ ਕੁਝ ਸਾਲਾਂ ਬਾਅਦ ਦੇਖਣ ਨੂੰ ਧਰਤੀ ਤੇ ਮਿਲੂਗਾ। ਇਹ ਪ੍ਰਕਿਰਿਆ ਬਹੁਤ ਹੌਲੀ ਹੌਲੀ ਹੁੰਦੀ ਆ। ਜਦੋਂ ਇਹ ਧਰਤੀ ਇੱਕ ਦੂਜੇ ਤੋਂ ਵੱਖਰੀ ਹੋ ਜਾਏਗੀ ਤਾਂ ਉਹ ਸਮੇਂ ਬਹੁਤ ਕੁਝ ਬਦਲ ਜਾਏਗਾ। ਨਵਾਂ ਸਮੁੰਦਰ ਹੋਂਦ ਵਿੱਚ ਆਊਗਾ, ਸਭ ਕੁਝ ਬਦਲ ਜਾਊਗਾ ਤੇ ਧਰਤੀ ਦੇ ਉੱਪਰ ਬਹੁਤ ਹੀ ਗਹਿਰਾ ਸੰਕਟ ਆ ਜਿਹੜਾ ਇਹ ਮੰਡਰਾ ਰਿਹਾ, ਪਰ ਧਰਤੀ ਕੁਦਰਤੀ ਰੂਪ ਦੇ ਵਿੱਚ ਬਦਲ ਰਹੀ ਆ। ਕੁਝ ਸਾਲਾਂ ਬਾਅਦ ਧਰਤੀ ਦੇ ਹੇਠਾਂ ਪੂਰੀ ਅਫਰੀਕਾ ਦੇ ਵਿੱਚ ਇੱਕ ਵੱਡਾ ਰਿਫਟ ਜ਼ੋਨ ਬਣ ਰਿਹਾ।